ਇਸ ਤੋਂ ਵੀ ਵੱਡਾ ਸਵਾਲ, ਅਗਲੀ ਗੱਲ ਆ, ਗੁਰਪਤਵੰਤ ਸਿੰਘ ਪੰਨੂ ਤੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਜਮਾਂ ਮੈਚ ਕਰ ਗਈ। ਉਹਨੇ ਵੀ ਬੰਬਾਂ ਦੀ ਗੱਲ ਕੀਤੀ, ਉਹਨੇ ਵੀ ਬੰਬਾਂ ਦੀ ਗੱਲ ਕੀਤੀ। ਗੁਰਪਤਵੰਤ ਸਿੰਘ ਪੰਨੂ ਨੇ ਦੇਸ਼ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਜੋ ਕੁਝ ਇਸ ਵੀਡੀਓ ਦੇ ਵਿੱਚ ਕਿਹਾ ਹੈ, ਜਿਹੜੇ ਕਿ ਲਫ਼ਜ਼ ਮੈਂ ਇੱਥੇ ਯੂਜ਼ ਨਹੀਂ ਕਰ ਸਕਦਾ, ਉਹ ਸ਼ਬਦ ਨੇ ਜਿਹੜੇ ਉਹ ਅੰਬੇਦਕਰ ਸਾਹਿਬ ਬਾਰੇ ਕੀਤੇ ਨੇ। ਹੁਣ ਮੇਰਾ ਵੱਡਾ ਸਵਾਲ congress ਪਾਰਟੀ ਨੂੰ ਹੈ ਕਿ ਉਹ ਗੁਰਪਤਵੰਤ ਸਿੰਘ ਪੰਨੂ ਦੇ ਉਸ ਬਿਆਨ ਦੇ ਨਾਲ ਨੇ ਜਿਹਦੇ ਵਿੱਚ ਉਹ ਬਾਬਾ ਸਾਹਿਬ ਦੇ ਬਾਰੇ ਬੋਲ ਰਿਹਾ ਹੈ ਔਰ ਬਾਬਾ ਸਾਹਿਬ ਦੀ ਸ਼ਾਨ ਦੇ ਖਿਲਾਫ ਬੋਲ ਰਿਹਾ ਹੈ ਔਰ ਬਾਜਵਾ ਸਾਹਿਬ ਦੀ ਸੁਰ ਦੇ ਵਿੱਚ ਸੁਰ ਮਿਲਾ ਰਿਹਾ ਹੈ। ਸੋ congress ਪਾਰਟੀ ਨੂੰ ਅੱਜ ਇਹ ਸਟੈਂਡ ਕਲੀਅਰ ਕਰਨਾ ਪਊਗਾ ਕਿ ਉਹਨਾਂ ਦਾ ਸਟੈਂਡ ਕੀ ਹੈ, ਕੀ ਇਹ ਉਹੋ ਜਿਹੇ ਵਿਅਕਤੀ ਨੂੰ ਅੱਜ ਵੀ ਅਹੁਦੇ ਤੇ ਸ਼ਿੰਗਾਰ ਕੇ ਰੱਖਣਾ ਚਾਹੁੰਦੇ ਨੇ ਕਿ ਜਿਨ੍ਹਾਂ ਦੀ ਵਜ੍ਹਾ ਕਰਕੇ ਦੇਸ਼ ਦੁਨੀਆ ਦੇ ਸਭ ਤੋਂ ਵੱਡਾ ਲੋਕਤੰਤਰ ਬਣਿਆ ਹੋਇਆ ਹੈ? ਇਹ ਇੱਕ congress ਨੂੰ ਵੱਡਾ ਸਵਾਲ ਹੈ। ਉਹਨਾਂ ਨੂੰ ਇਹਦੇ ਬਾਰੇ ਆਪਣਾ ਸਟੈਂਡ ਹੈ ਜਿਹੜਾ ਉਹ ਕਲੀਅਰ ਕਰਨਾ ਪਊਗਾ ਕਿ ਕਿਉਂ ਉਹਨਾਂ ਦਾ ਲੀਡਰ ਆਫ ਆਪੋਜੀਸ਼ਨ ਗੁਰਪਤਵੰਤ ਪੰਨੂ ਦੀ ਰਮਜ਼ ਨਾਲ ਰਮਜ਼ ਮਿਲਾ ਰਿਹਾ, ਉਹਨਾਂ ਦੀ ਗੱਲ ਨਾਲ ਗੱਲ ਮਿਲਾ ਰਿਹਾ ਤੇ ਕਿਉਂ ਉਹ ਇਹਨਾਂ ਨਾਲ ਗੱਲ ਤੋਂ ਗੱਲ ਮਿਲਾ ਰਿਹਾ ਹੈ।